ਸਦੀਵੀ ਸੁਖ ਦੀ ਕਿਸੇ ਕੋਲ ਆਸ ਰੱਖਣੀ, ਐਸੇ ਮਨੁੱਖ ਨੂੰ ਹੀ ਕਹਿੰਦੇ ਨੇ ਭੁਲੇਖੇ 'ਚ, ਭਰਮ ਦੇ 'ਚ। ਸ਼ਾਇਦ ਆਪ ਨੂੰ ਪਤਾ ਹੋਵੇ, ਵੇਦਾਂਤ ਮੂਰਖਤਾ ਦੇ ਤਿੰਨ ਲੱਛਣ ਦੱਸਦਾ ਹੈ। ਵਿਅਰਥ ਆਸ਼ਾ, ਪਹਿਲਾ ਮੂਰਖਤਾ ਦਾ ਲੱਛਣ ਇਹ ਦੱਸਦਾ ਹੈ। ਦੂਜਾ ਵਿਅਰਥ ਕਰਮ, ਤੀਸਰਾ ਵਿਅਰਥ ਗਿਆਨ। ਕਹਿੰਦਾ ਮੂੜ ਮਨੁੱਖ ਦੀ ਕਿਸ ਤਰ੍ਹਾਂ ਪਹਿਚਾਣ ਕਰੋਗੇ? ਵੇਦਾਂਤ ਆਚਾਰੀਆ ਕਹਿੰਦੇ ਨੇ ਇਹ ਲੱਛਣ ਤਿੰਨ ਨੇ। ਵਿਅਰਥ ਆਸ਼ਾ, ਵਿਅਰਥ ਆਸ਼ਾ ਕੀ ਕਿਸੇ ਕੋਲੋਂ ਸੁੱਖ ਦੀ ਆਸਾ। ਤੇ ਜੇ ਮੈਨੂੰ ਕਿਸੇ ਕੋਲ ਸੁੱਖ ਮਿਲ ਸਕਦਾ ਫਿਰ ਪਰਮਾਤਮਾ ਦੀ ਕੀ ਲੋੜ? ਗੱਲ ਖਤਮ। ਫਿਰ ਕੀ ਲੋੜ ਹੈ ਪਰਮਾਤਮਾ ਦਾ ਨਾਮ ਜਪਣ ਦੀ? ਕਿਸੇ ਕੋਲ ਸਦੀਵੀ ਸੁੱਖ ਦੀ ਆਸਾ ਰੱਖਣੀ, ਸਦੀਵੀ ਸੁੱਖ ਮੈਂ ਕਹਿ ਰਿਹਾ, ਸਦੀਵੀ ਸੁੱਖ ਨਹੀਂ ਪਰ ਆਸਾ ਰੱਖਣੀ, ਕਹਿੰਦੇ ਨੇ ਮੂਰਖਤਾ ਦਾ ਇਹ ਪਹਿਲਾ ਲੱਛਣ ਵਿਅਰਥ ਆਸ਼ਾ। ਹਰ ਸੁੱਖ ਬੇਰਸ ਹੋ ਜਾਂਦਾ ਹੈ, ਹਰ ਸੁੱਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ, ਹਰ ਸੁੱਖ ਆਮ ਰੋਜ਼ ਦੀ ਰੂਟੀਨ ਬਣ ਜਾਂਦਾ ਹੈ, ਕੁਝ ਵੀ ਨਹੀਂ, ਕੁਝ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦੂਸਰਾ ਵਿਅਰਥ ਕਰਮ, ਕਿਹੜਾ ਵਿਅਰਥ ਕਰਮ? ਜਿਹਦਾ ਕੋਈ ਫਲ ਹੀ ਨਹੀਂ ਹੈ, ਕੁਝ ਵੀ ਫਲ ਨਹੀਂ। ਜੈਸੇ ਹੁਣ ਕਹੀਏ ਪੁੰਨਿਆਂ ਦਾ ਵਰਤ ਰੱਖਦਾ ਪਿਆ, ਮਸਿਆ ਦਾ ਵਰਤ ਰੱਖਦਾ ਪਿਆ, ਪਿੱਪਲ ਨੂੰ ਪਾਣੀ ਦਿੰਦਾ ਪਿਆ। ਇੱਕ ਤਿਉਹਾਰ ਹੈ ਭਾਰਤ ਦੇ ਵਿੱਚ, ਉਸ ਦਿਨ ਮਾਤਾਵਾਂ ਆਂਵਲੇ ਦੇ ਦਰਖਤ ਨੂੰ ਧਾਗਾ ਬੰਨਣਗੀਆਂ। ਆਂਵਲੇ ਦਾ ਇੱਕ ਦਰਖਤ ਕਿਧਰੇ ਸਾਡੇ ਗੁਰਮਤਿ ਸਮਾਗਮ ਸਥਾਨ ਤੇ ਕਦੀ ਕਦੀ ਉਹਨਾਂ ਦਾ ਤਿਉਹਾਰ ਸਾਡੇ ਛੋਟੇ ਸਮਾਗਮ ਦੇ ਦਿਨਾਂ 'ਚ ਆ ਜਾਂਦਾ। ਬੜੀਆਂ ਮਾਤਾਵਾਂ ਆਉਂਦੀਆਂ ਹਿੰਦੂ ਘਰਾਣੇ ਦੀਆਂ। ਕਈ ਦਫਾ ਰਾਗੀ ਸਿੰਘ ਔਖੇ ਹੁੰਦੇ ਨੇ ਤੇ ਡਿਸਟਰਬ ਕਰਨ ਗਏ ਵੀ ਆਪਣੇ ਗੀਤ ਗਾਣ ਲੱਗ ਪੈਂਦੀਆਂ ਨੇ। ਤੇ ਕਈ ਦਫਾ ਮੈਨੂੰ ਕਿਹਾ ਇਹ ਆਂਵਲਾ ਕੱਟ ਦੇ, ਮੈਂ ਕਿਹਾ ਨਹੀਂ ਲੱਗਿਆ ਹੋਇਆ ਠੀਕ ਹੈ। ਕਦੀ ਕਦਾਈ ਇਸ ਤਰ੍ਹਾਂ ਹੁੰਦਾ, ਅੱਗੇ ਪਿੱਛੇ ਤਿਉਹਾਰ ਉਹਨਾਂ ਦਿਨਾਂ 'ਚ ਨਹੀਂ ਆਉਂਦਾ। ਉਹ ਧਾਗਾ ਲਪੇਟਦੀਆਂ ਨੇ, ਪਰਕਰਮਾ ਕਰਦੀਆਂ ਨੇ, ਗੀਤ ਗਾਉਂਦੇ ਨੇ, ਫਿਰ ਉੱਥੇ ਪੈਸੇ ਰੱਖ ਜਾਂਦੀਆਂ ਨੇ, ਉੱਥੇ ਦਾ ਚੌਕੀਦਾਰ ਚੁੱਕ ਲੈਂਦਾ, ਲੱਸੀ ਪਾਉਂਦੀਆਂ ਨੇ, ਦੁੱਧ ਪਾਉਂਦੀਆਂ ਨੇ। ਉਹਨੇ ਵਿਅਰਥ ਕਰੋਗੇ। ਦੁੱਧ ਪਿਲਾਣਾ ਕਿਸੇ ਜੀਵ ਜੰਤੂ ਨੂੰ ਪਿਲਾਓ, ਦਰਖਤ ਦੀ ਖੁਰਾਕ ਦੁੱਧ ਨਹੀਂ ਹੈ। ਜੈਸੇ ਪਾਣੀ ਦੇ ਚ ਰਹਿ ਸਕਦੀ ਹੈ ਮਛਲੀ, ਦੁੱਧ ਦੇ ਚ ਨਹੀਂ ਰਹਿ ਸਕਦੀ। ਦੁੱਧ ਦੇ ਮਟਕੇ 'ਚ ਪਾਓਗੇ ਮਰ ਜਾਏਗੀ।
ਦੁੱਧ ਉਸ ਦੀ ਗਿਜ਼ਾ ਨਹੀਂ ਹੈ, ਪਾਣੀ ਹੈ। ਦਰਖਤ ਦੀ ਖੁਰਾਕ ਦੁੱਧ ਨਹੀਂ ਹੈ, ਪਾਈ ਜਾਂਦੀ ਹੈ। ਲੱਸੀ ਪਾਈ ਜਾਂਦੇ ਨੇ, ਧਾਗਾ ਲਪੇਟੀ ਜਾਂਦੇ ਨੇ, ਪੈਸੇ ਸੁੱਟੀ ਜਾਂਦੇ ਨੇ, ਪੈਸੇ ਦਰਿਆਵਾਂ 'ਚ ਸੁੱਟੀ ਜਾਂਦੇ ਨੇ, ਪੈਸੇ ਸਰੋਵਰਾਂ 'ਚ ਸੁੱਟੀ ਜਾਂਦੇ ਨੇ। ਮੈਂ ਸਮਝਦਾ ਸੀ ਇਹ ਕਰਮ ਕਾਂਡ ਸਿਰਫ ਭਾਰਤ ਦੇ 'ਚ ਹੈ, ਮੈਂ ਤੇ ਸਾਰੇ ਯੂਰਪ ਦੇ 'ਚ ਦੇਖੇ, ਜਿੱਥੇ ਦੇਖਣਗੇ ਪਾਣੀ ਪੈਸੇ ਸੁੱਟਦੇ ਨੇ, ਅੰਗਰੇਜ਼ ਪੈਸੇ ਸੁੱਟਦੇ ਨੇ। ਹੈਰਾਨਗੀ ਹੋਈ ਮੈਨੂੰ ਦੇਖ ਕੇ। ਇਹਨੂੰ ਕਹਿੰਦੇ ਨੇ ਵਿਅਰਥ ਕਰਮ, ਵਿਅਰਥ ਕਰਮ। ਤੀਸਰਾ ਵਿਅਰਥ ਗਿਆਨ, ਜਿਹਨੂੰ ਅਮਲ ਦੇ ਚ ਨਹੀਂ ਲਿਆਣਾ, ਨਹੀਂ ਲਿਆਣਾ। ਪਤਾ ਤੇ ਚੱਲ ਗਿਆ ਲੇਕਿਨ ਅਮਲ ਦੇ ਚ ਨਹੀਂ ਲਿਆਣਾ, ਵਰਤਨ ਦੇ ਚ ਨਹੀਂ ਲਿਆਣਾ। ਵੇਦਾਂਤ ਆਚਾਰੀਆ ਕਹਿੰਦੇ ਨੇ ਮੂਰਖਤਾ ਦੇ ਤਿੰਨ ਲੱਛਣ: ਵਿਅਰਥ ਆਸ਼ਾ, ਵਿਅਰਥ ਕਰਮ, ਵਿਅਰਥ ਗਿਆਨ। ਹੁਣ ਮੈਂ ਫਿਰ ਅਰਜ਼ ਕਰਾਂ, ਗਿਆਨ ਪ੍ਰਾਪਤ ਹੁੰਦਾ ਹੈ ਧਿਆਨ ਨਾਲ, ਬਿਨਾਂ ਧਿਆਨ ਤੋਂ ਗਿਆਨ ਨਹੀਂ ਪ੍ਰਾਪਤ। ਕਿਸੇ ਚੀਜ਼ ਦਾ ਵੀ ਗਿਆਨ ਲੈਣਾ ਹੈ, ਉਹਦੇ ਧਿਆਨ ਪੂਰਾ ਦੇਣਾ ਪਏਗਾ। ਧਿਆਨ ਬੀਜ ਹੈ ਗਿਆਨ ਦਾ। ਚਾਹੇ ਨੇਕੀ ਦਾ ਗਿਆਨ ਲੈਣਾ ਹੈ, ਬਦੀ ਦਾ ਗਿਆਨ ਲੈਣਾ ਹੈ, ਪਦਾਰਥ ਦਾ ਗਿਆਨ ਲੈਣਾ ਹੈ, ਪ੍ਰਮਾਤਮਾ ਦਾ ਗਿਆਨ ਲੈਣਾ ਹੈ, ਬਿਨਾਂ ਧਿਆਨ ਤੋਂ ਨਹੀਂ ਮਿਲਦਾ। ਭਾਰਤ ਦੇ ਤੇ ਧਰਮ ਨੂੰ ਕਹਿੰਦੇ ਨੇ ਧਿਆਨ ਸਾਧਨਾ, ਬਈ ਉਹ ਧਿਆਨ ਸਾਧਨਾ ਕਰ ਰਿਹਾ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਧਿਆਨ ਧਰੋ ਤੈ ਕੋ ਮਨ ਮੈਂ, ਜੈ ਕੋ ਅਮਤੋਜ ਸਭੇ ਜਗ ਛਾਰ। ਧਿਆਨ ਜੋੜ, ਇਹ ਤੇ ਸਾਰੀ ਧਿਆਨ ਸਾਧਨਾ ਦੀ ਗੱਲ ਹੈ। ਜਿਸ ਨਾਲ ਧਿਆਨ ਨਹੀਂ ਜੁੜਦਾ ਪਿਆ ਉਸ ਦਾ ਗਿਆਨ ਨਹੀਂ ਮਿਲੇਗਾ। ਹੁਣ ਦੂਸਰਾ ਨੁਕਤਾ, ਪਦਾਰਥ ਦਾ ਧਿਆਨ ਜਦ ਗਿਆਨ ਬਣ ਜਾਂਦਾ ਹੈ, ਗਿਆਨ ਬਿਖਰ ਜਾਂਦਾ ਹੈ, ਧਿਆਨ ਵੀ ਬਿਖਰ ਜਾਂਦਾ ਹੈ। ਪਤਾ ਹੈ ਕਿਉਂ? ਮੈਂ ਇੱਕ ਦਫਾ ਫਿਰ ਦੁਹਰਾਉਂਦਾ ਤਾਂ ਕਿ ਗੱਲ ਪੂਰੀ ਪਕੜਦੇ ਜਾ। ਸ਼ੁਰੂ ਸ਼ੁਰੂ ਦੇ ਵਿੱਚ ਕਾਰ ਚਲਾਣਾ ਸਿੱਖ ਰਿਹਾ, ਬੜਾ ਧਿਆਨ ਹੈ, ਬੜਾ ਧਿਆਨ ਹੈ, ਬੜਾ ਧਿਆਨ ਹੈ। ਇੱਕ ਦਿਨ ਧਿਆਨ ਗਿਆਨ ਬਣ ਗਿਆ। ਹੁਣ ਤੇ ਕੀ ਹੈ, ਨਾਲ ਬੈਠੇ ਸਾਥੀ ਨਾਲ ਗੱਲਾਂ ਬਾਤਾਂ ਕਰਦੇ ਆ ਗੱਡੀ ਚਲਾ ਰਹੇ, ਹੁਣ ਤੇ ਟੇਪ ਸੁਣਦੇ ਆ ਗੱਡੀ ਚਲਾ ਰਹੇ। ਕਿਉਂ? ਧਿਆਨ ਬਿਖਰ ਗਿਆ। ਕਿਉਂ ਬਿਖਰ ਗਿਆ? ਧਿਆਨ ਗਿਆਨ ਬਣ ਗਿਆ। ਇੱਕ ਗਿਆਨ ਕਤਈ ਬਿਖਰਦਾ ਨਹੀਂ, ਇੱਕ ਧਿਆਨ ਕਤਈ ਬਿਖਰਦਾ ਨਹੀਂ। ਕਿੱਥੇ? ਸ਼ਬਦ ਦੇ ਜੋੜਿਆ ਹੋਇਆ, ਪ੍ਰਭੂ ਦੇ ਜੋੜਿਆ। ਕਿਉਂ? ਗਿਆਨ ਕਦੀ ਪੂਰਾ ਨਹੀਂ ਹੁੰਦਾ ਹੀ ਨਹੀਂ।
ਕਰੋੜਾਂ ਜ਼ਿੰਦਗੀਆਂ ਮਨੁੱਖ ਪ੍ਰਾਪਤ ਕਰ ਲਵੇ ਤਾਂ ਵੀ ਪਰਮਾਤਮਾ ਕੁਝ ਬਾਕੀ ਰਹਿ ਜਾਂਦਾ ਹੈ। ਬਹੁਤਾ ਕਹੀਏ ਬਹੁਤਾ ਬਹੁਤਾ, ਔਰ ਜਿਤਨਾ ਮਨੁੱਖ ਜਾਣਦਾ ਹੈ ਕਹਿੰਦਾ ਕੁਝ ਵੀ ਨਹੀਂ, ਤੇ ਕੁਝ ਵੀ ਨਹੀਂ, ਇਹ ਤੇ ਕੁਝ ਵੀ ਨਹੀਂ। ਅਗਰ ਕੋਈ ਇਹ ਜਾਣਨ ਦਾ ਦਾਅਵਾ ਕਰ ਲਵੇ ਮੈਂ ਪਰਮਾਤਮਾ ਨੂੰ ਪੂਰਾ ਜਾਣ ਲਿਆ, ਜਗਤ ਗੁਰੂ ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ। ਅਣਜਾਣ ਸਮਝ ਲਓ, ਮੂੜ ਸਮਝ ਲਓ। ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨ ਹਾਰ ਨਾ ਚਾਨਾਰੇ। ਜਿਹੜੇ ਥੋੜੇ ਬਹੁਤ ਵੀ ਅਨੁਭਵੀ ਨੇ ਜ਼ਰੂਰ ਪਕੜ ਦੇ ਚਾਹੇਗੀ। ਪਰਮਾਤਮਾ ਦੇ ਚ ਇੱਕ ਦਫਾ ਧਿਆਨ ਜੁੜ ਜਾਏ ਬਿਖਰਦਾ ਨਹੀਂ। ਕਿਉਂ? ਗਿਆਨ ਕਦੀ ਪੂਰਾ ਨਹੀਂ ਹੁੰਦਾ। ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ ਅਵਤਾਰਾਂ ਕੋਲ ਵੀ ਗਿਆਨ ਪੂਰਾ ਨਹੀਂ ਆਉਂਦਾ। ਅਵਤਾਰ ਨਾ ਪਾਵੇਂ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਮਹਾਰਾਜ ਤੇ ਇੰਜ ਕਹਿੰਦੇ, ਠੀਕ ਹੈ, ਕੋਈ ਅੰਸਾ ਅਵਤਾਰ ਹੈ, ਕੋਈ ਦੋ ਕਲਾ ਅਵਤਾਰ ਹੈ, ਕੋਈ ਅੱਠ ਕਲਾ ਅਵਤਾਰ ਹੈ, ਕੋਈ 12 ਕਲਾ, 14 ਕਲਾ, ਕੋਈ 16 ਕਲਾ ਅਵਤਾਰ ਹੈ, ਹੁਣ ਪਏ ਅਵਤਾਰ ਨਾ ਪਾਵੇਂ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਇਸ ਵਾਸਤੇ ਰਹੱਸ ਬਣਿਆ ਰਹੇਗਾ, ਰਮਜ਼ ਬਣੀ ਰਹੇਗੀ। ਰਮਜ਼ ਰਹੱਸ ਕਿਸ ਨੂੰ ਕਹਿੰਦੇ ਨੇ? ਅਚਰਜਤਾ, ਬਿਸਮਾ। ਸਾਇੰਟਿਸਟ ਕੋਲ ਬਿਸਮਾਦ ਨਹੀਂ ਹੁੰਦਾ, ਜਾਣ ਲਿਆ ਪਦਾਰਥ, ਧਿਆਨ ਬਿਖਰ ਗਿਆ, ਗਿਆਨ ਮਿਲ ਗਿਆ। ਚੋਟੀ ਦੇ ਸਾਇੰਟਿਸਟ ਕੋਲ ਵੀ ਵਿਆਕੁਲਤਾ, ਬੇਚੈਨੀ ਹੋਵੇਗੀ, ਰਹੱਸ ਤੇ ਰਮਜ਼ ਨਹੀਂ ਹੋਵੇਗੀ। ਰਹੱਸ ਤੇ ਰਮਜ਼ ਸੰਤ ਕੋਲ ਹੁੰਦੀ ਹੈ, ਭਗਤ ਕੋਲ ਹੁੰਦੀ ਹੈ, ਬ੍ਰਹਮ ਗਿਆਨੀ ਕੋਲ ਹੁੰਦੀ ਹੈ। ਹਰ ਵਕਤ ਅਚਰਜਤਾ ਹੁੰਦੀ ਹੈ। ਕਹਿੰਦੇ ਨੇ ਅਚਰਜਤਾ ਮਾਸੂਮ ਬੱਚੇ ਕੋਲ ਵੀ ਆਉਂਦੀ ਹੈ, ਪਰ ਉਹਦੀ ਅਚਰਜਤਾ ਅਗਿਆਨ ਤੇ ਖੜੀ ਹੈ। ਫੁੱਲ ਨੂੰ ਵੇਖ ਕੇ ਵੀ ਅਚਰਜ ਹੋ ਜਾਂਦਾ ਹੈ, ਤਿਤਲੀ ਨੂੰ ਉੱਡਦਾ ਹੋਇਆ ਦੇਖ ਕੇ ਵੀ ਅਚਰਜ ਹੋ ਜਾਂਦਾ ਹੈ, ਭੌਰੇ ਦੀ ਗੁੰਜਾਰ ਸੁਣ ਕੇ ਵੀ ਮਾਸੂਮ ਬੱਚਾ ਅਚਰਜ ਹੋ ਜਾਂਦਾ ਹੈ। ਅਚਰਜ ਤਾਂ ਕਿੱਥੇ ਪੈਦਾ ਹੁੰਦੀ ਹੈ? ਜਾਣੀਏ ਤੇ ਪੂਰਾ ਜਾਣ ਨਾ ਸਕੀਏ। ਬੱਚੇ ਦੀ ਅਚਰਜਤਾ, ਬਿਸਮਾਦ, ਰਮਜ਼, ਰਹੱਸ ਅਗਿਆਨ ਤੇ ਖੜਾ, ਉਹਨੂੰ ਸਮਝ ਨਹੀਂ ਹੈ। ਸੰਤ ਦਾ ਰਹੱਸ, ਰਮਜ਼ ਗਿਆਨ ਤੇ ਖੜਾ ਹੈ। ਕਿਹੜੇ ਗਿਆਨ ਤੇ ਖੜਾ ਹੈ? ਗਿਆਨ ਮਿਲ ਗਿਆ, ਪਰ ਪਤਾ ਚੱਲ ਗਿਆ ਪੂਰਾ ਗਿਆਨ ਨਹੀਂ ਮਿਲ ਸਕਦਾ, ਨਹੀਂ ਮਿਲ ਸਕਦਾ, ਨਹੀਂ ਮਿਲ ਸਕਦਾ। ਤੋ ਬਿਸਮ ਬਿਸਮ ਬਿਸਮੇ ਹੀ ਭਈਐ, ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸੰਤਨ ਰਸ ਆਈਐ, ਜਿਉ ਚਾਖ ਗੂੰਗਾ ਮੁਸਕਾਰੇ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੋ ਕਿਆ ਕਹੀਏ। ਹੁਣ ਮੈਂ ਫਿਰ ਅਰਜ਼ ਕਰਾਂ, ਧਿਆਨ ਜਿਸ ਪਾਸੇ ਹੈ, ਗਿਆਨ ਉਸੇ ਦਾ ਹੀ ਮਿਲੇਗਾ, ਉਸੇ ਦਾ ਹੀ ਜੋ ਹੈ ਮਿਲੇਗਾ। ਪਰਮਾਤਮਾ ਦਾ ਗਿਆਨ ਉਦੋਂ ਮਿਲਦਾ ਹੈ ਜਦ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰੀਏ, ਅਨੁਕੂਲ ਕਰੀਏ, ਉਂਝ ਨਹੀਂ ਮਿਲਦਾ। ਪਰਮਾਤਮਾ ਦੇ ਮਾਰਗ ਤੇ ਚਲਾਈਏ, ਗੁਰੂ ਪੰਥ ਤੇ ਚਲਾਈਏ। ਕਹਿੰਦੇ ਨੇ ਗੁਰੂ ਪੰਥ ਹੈ ਕੀ? ਦੋ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ। ਇਹਦੀ ਸੰਤ ਵਿਨੋਬਾ ਭਾਵੇ ਨੇ ਬੜੀ ਭਾਰੀ ਵਿਆਖਿਆ ਕੀਤੀ ਹੈ। ਮੰਨੇ ਮਗ ਨਾ ਚੱਲੇ ਪੰਥ, ਮੰਨੇ ਧਰਮ ਸੇਤੀ ਸੰਬੰਧ। ਮਹਾਰਾਜ ਕਹਿੰਦੇ ਜੋ ਧਰਮ ਦਾ ਪੰਥ ਹੈ ਉਸ ਤੇ ਚੱਲਦਾ ਨਹੀਂ, ਤੇ ਜੋ ਧਰਮ ਦਾ ਪੰਥ ਨਹੀਂ ਹੈ ਉਸੇ ਤੇ ਚੱਲਦਾ ਹੈ। ਧਰਮ ਨੂੰ ਮੰਨਣ ਵਾਲਾ ਉਸ ਪੰਥ ਤੇ ਚੱਲਦਾ ਹੀ ਨਹੀਂ ਜਿਹੜਾ ਪੰਥ ਪਰਮਾਤਮਾ ਤੱਕ ਜਾਂਦਾ ਹੀ ਨਹੀਂ। ਮੰਨੇ ਮਗ ਨਾ ਚੱਲੇ ਪੰਥ। ਕਹਿੰਦੇ ਨੇ ਮਾਰਗ ਪਰਮਾਤਮਾ ਤੱਕ ਜਾਂਦਾ ਹੈ, ਭਾਵ ਇਹ ਕਰਮ ਧਾਰਮਿਕ ਹੈ, ਪਰ ਜਿਸ ਕਰਮ ਦੇ ਵਿੱਚ ਧਰਮ ਦੀ ਸੁਗੰਧ ਨਹੀਂ ਹੈ, ਪ੍ਰਭੂ ਨੂੰ ਮੰਨਣ ਵਾਲਾ ਉਸ ਮਾਰਗ ਤੇ ਨਹੀਂ ਚੱਲੇਗਾ, ਉਹ ਕਰਮ ਕਾਂਡ ਨਹੀਂ ਕਰੇਗਾ, ਨਹੀਂ ਕਰੇਗਾ। ਤੋ ਚਲੋ ਫਿਰ ਧਰਮ ਦਾ ਪੰਥ ਕੀ ਹੈ? ਇਹ ਸ਼ਲੋਕ ਵਾਰਾਂ ਤੋਂ ਵਧੀਕ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਬੜੇ ਗਹਿਰਾਈ ਨਾਲ ਲੈਣਾ। ਮਹਾਰਾਜ ਕਹਿੰਦੇ ਨੇ ਪੰਥਾ ਪ੍ਰੇਮ ਨਾ ਜਾਣਈ, ਭੂਲੀ ਫਿਰੇ ਗਵਾਰ, ਨਾਨਕ ਹਰ ਬਿਸਰਾਏ ਕੇ ਆਉਂਦੇ ਨਰਕ ਅੰਧਾਰ। ਪੰਥਾ ਪ੍ਰੇਮ, ਪ੍ਰੇਮ ਦਾ ਪੰਥ ਹੀ ਪ੍ਰਭੂ ਦਾ ਪੰਥ ਹੈ, ਪ੍ਰੇਮ ਦਾ ਪੰਥ ਹੀ ਪਰਮਾਤਮਾ ਦਾ ਪੰਥ ਹੈ, ਪ੍ਰੇਮ ਦਾ ਪੰਥ ਹੀ ਗੁਰੂ ਦਾ ਪੰਥ ਹੈ, ਗੁਰੂ ਪੰਥ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ, ਮਠ ਭੂਲ ਨਾ ਮਾਨੇ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਦੋ ਗਿਆਨੀ ਲੜ ਪੈਣਗੇ, ਗਿਆਨ ਨਾਲ ਹਿਰਦਾ ਸ਼ੁੱਧ ਨਹੀਂ ਹੁੰਦਾ। ਦੋ ਦਾਨੀ ਵੀ ਲੜ ਪੈਣਗੇ, ਦਾਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ। ਦੋ ਸੇਵਾਦਾਰ ਵੀ ਲੜ ਪੈਣਗੇ ਸੇਵਾ ਕਰਦੇ ਹੋਇਆਂ। ਅਕਸਰ ਭਾਰਤ ਦੇ ਦੇਖਿਆ, ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਨੇ, ਜੋੜੇ ਝਾੜਨ ਵਾਲੇ ਮਨੁੱਖਾਂ ਨੂੰ ਝਾੜਨ ਲੱਗ ਪੈਂਦੇ ਨੇ, ਥੱਪੜ ਝਾੜਨ ਵਾਲੇ ਫਿਰ ਬੰਦਿਆਂ ਨੂੰ ਝਾੜਨ ਲੱਗ ਪੈਂਦੇ ਨੇ। ਸੇਵਾ ਕਰਕੇ ਵੀ ਹਿਰਦਾ ਸ਼ੁੱਧ ਨਹੀਂ ਹੁੰਦਾ। ਹਿਰਦਾ ਕਿਸ ਨਾਲ ਸ਼ੁੱਧ ਹੁੰਦਾ ਹੈ? ਪ੍ਰੇਮ। ਪ੍ਰੇਮ। ਜਿਸ ਨਾਲ ਪ੍ਰੇਮ ਹੈ ਉਸ ਨਾਲ ਧੋਖਾ ਕਰਨਾ ਬੜਾ ਔਖਾ ਹੈ। ਜਿਸ ਨਾਲ ਪ੍ਰੇਮ ਹੈ ਉਹਨੂੰ ਚੋਟ ਪਹੁੰਚਾਣੀ ਬੜੀ ਔਖੀ ਹੈ। ਜਿਸ ਨਾਲ ਪ੍ਰੇਮ ਹੈ ਉਸ ਨਾਲ ਛਲ ਕਪਟ ਕਰਨਾ ਬੜਾ ਔਖਾ ਹੈ। ਜਿਸ ਨਾਲ ਪ੍ਰੇਮ ਹੈ ਉਹਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ ਹੈ ਤੇ ਸਾਰੇ ਬ੍ਰਹਿਮੰਡ ਨਾਲ ਪ੍ਰੇਮ, ਪਰਮਾਤਮਾ ਨਾਲ ਪ੍ਰੇਮ ਦਾ ਮਤਲਬ ਕੀ ਹੈ? ਸਮੂਹ ਨਾਲ ਪ੍ਰੇਮ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਬੋਲ ਨ ਮਾਨੇ। ਉਸ ਦਾ ਹਿਰਦਾ ਸਾਰਿਆਂ ਦੇ ਪ੍ਰਤੀ ਸ਼ੁੱਧ ਹੋ ਜਾਂਦਾ।
ਪ੍ਰੇਮ ਤੋਂ ਬਿਨਾਂ ਹਿਰਦੇ ਦੀ ਸ਼ੁੱਧੀ ਨਹੀਂ ਹੁੰਦੀ। ਪਰ ਹੁਣ ਪ੍ਰੇਮ ਕਿਸ ਤਰ੍ਹਾਂ ਪੈਦਾ ਹੁੰਦਾ ਹੈ? ਜਿਹਨੂੰ ਰੋਜ਼-ਰੋਜ਼ ਯਾਦ ਕਰੀਏ, ਯਾਦ ਕਰੀਏ, ਯਾਦ ਹੀ ਪ੍ਰੇਮ ਬਣ ਜਾਂਦਾ। ਜਿਵੇਂ ਖਾਧਾ ਹੋਇਆ ਭੋਜਨ ਕੁਝ ਪੜਾਵਾਂ ਤੋਂ ਲੰਘ ਕੇ ਇੱਕ ਦਿਨ ਖੂਨ ਬਣ ਜਾਂਦਾ ਹੈ, ਬਾਰ-ਬਾਰ ਦੀ ਯਾਦ ਹੀ ਪ੍ਰੇਮ ਬਣ ਜਾਂਦੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ, ਹਿਰਦਾ ਕਿਹਨੂੰ ਯਾਦ ਕਰੇਗਾ? ਜਿਸ ਤੋਂ ਹਿਰਦਾ ਪ੍ਰਭਾਵਿਤ ਹੈ, ਦੂਜੇ ਨੂੰ ਨਹੀਂ ਯਾਦ ਕਰ ਸਕਦਾ। ਜਿਸ ਤੋਂ ਮਨ ਪ੍ਰਭਾਵਿਤ ਨਹੀਂ, ਮਨ ਉਸ ਨੂੰ ਯਾਦ ਨਹੀਂ ਕਰੇਗਾ। ਇਹ ਵੀ ਮੈਂ ਅਰਜ਼ ਕਰਾਂ, ਪਰਿਵਾਰ ਤੋਂ ਮਨ ਪ੍ਰਭਾਵਿਤ ਹੈ, ਪਰਿਵਾਰ ਦੀ ਯਾਦ ਆਪੇ ਚੱਲਦੀ ਹੈ, ਆਪੇ ਚੱਲਦੀ ਹੈ। ਕਿਆ ਵਾਜੇ ਵਜਾਣ ਦੀ ਲੋੜ ਹੈ ਪੁੱਤਰ ਨੂੰ ਯਾਦ ਕਰਨ ਵਾਸਤੇ? ਪਤੀ ਪਤਨੀ ਨੂੰ ਯਾਦ ਕਰਨ ਵਾਸਤੇ ਕਥਾ ਕੀਰਤਨ ਦੀ ਲੋੜ ਹੈ? ਧਨ ਸੰਪਦਾ ਨੂੰ ਯਾਦ ਕਰਨ ਵਾਸਤੇ ਕਿਆ ਕਥਾ ਕਹਾਣੀਆਂ ਦੀ ਲੋੜ ਹੈ? ਫਿਲਸਫਾ ਘੋਟਣ ਦੀ ਲੋੜ ਹੈ? ਪਰਿਵਾਰ ਦੀ ਯਾਦ ਆਪੇ ਆਉਂਦੀ ਹੈ, ਪਦਾਰਥਾਂ ਦੀ ਯਾਦ ਆਪੇ ਆਉਂਦੀ ਹੈ। ਰਹਿ ਗਈ ਗੱਲ ਪਰਮਾਤਮਾ ਨੂੰ ਯਾਦ ਕਰਨਾ ਹੈ, ਬਾਜੇ ਵਜਾਓ, ਤਬਲੇ ਖੜਕਾਓ, ਕਥਾ ਕਰੋ, ਕਹਾਣੀਆਂ ਕਰੋ, ਫਿਲਸਫਾ ਘੋਟੋ, ਸਭ ਕੁਝ ਕਰੋ, ਪਰ ਮੈਂ ਅਰਜ਼ ਕਰਾਂ ਯਾਦ ਫਿਰ ਵੀ ਨਹੀਂ ਆਉਂਦਾ। ਕਾਰਨ, ਜਿਸ ਤੋਂ ਮਨ ਪ੍ਰਭਾਵਿਤ ਨਹੀਂ, ਮਨ ਨਹੀਂ ਯਾਦ ਕਰਦਾ। ਤੇ ਜਦ ਯਾਦ ਹੀ ਨਹੀਂ ਕਰਦਾ ਤਾਂ ਪ੍ਰੇਮ ਕਿੱਥੇ? ਜਿਸ ਤੋਂ ਹਿਰਦਾ ਪ੍ਰਭਾਵਿਤ ਹੋ ਜਾਂਦਾ ਹੈ, ਉਹ ਯਾਦ ਬਣ ਜਾਂਦੀ ਹੈ। ਮਨ ਉਸ ਨੂੰ ਮੰਗਦਾ ਹੈ, ਚਾਹੀਦਾ ਹੈ, ਪ੍ਰਭਾਵਿਤ ਹੋ ਕੇ ਇਹੀ ਯਾਦ ਪ੍ਰੇਮ ਬਣ ਜਾਂਦੀ ਹੈ। ਪ੍ਰੇਮ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ, ਪਾਵਨ ਕਰ ਦਿੰਦਾ ਹੈ, ਪਵਿੱਤਰ ਕਰ ਦਿੰਦਾ ਹੈ। ਮਨੁੱਖੀ ਮਨ ਪਰਮਾਤਮਾ ਦੇ ਅਨੁਕੂਲ ਹੋਵੇ ਤੇ ਇੱਕ ਦਿਨ ਜੋ ਕੁਝ ਪ੍ਰਾਪਤ ਹੁੰਦਾ ਹੈ, ਗਿਆਨ ਤੇ ਪ੍ਰੇਮ ਜਿਹਦੀ ਕੋਈ ਸੀਮਾ ਨਹੀਂ, ਅੰਤ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਤੋ ਅਨੁਕੂਲ ਕਰਨ ਦਾ ਢੰਗ ਸਤਿਗੁਰ ਨੇ ਪੰਜ ਪੜਾਅ ਦੱਸੇ ਨੇ, ਜਿਹਨੂੰ ਪੰਜ ਖੰਡ ਕਹਿੰਦੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਝੋਲੀ ਪੰਜ ਬਾਣੀਆਂ ਪਾਈਆਂ। ਪ੍ਰਥਮ ਜਪ, ਆਪਦੀ ਗਿਆਤੜੀ ਅਰਜ਼ ਕਰਾਂ, ਜਪ ਬਾਣੀ ਦਾ ਨਾਮ ਹੈ। ਉੱਪਰ ਜੋ ਹੈ ਉਹ ਮੰਗਲਾਚਰਨ ਹੈ, ਮੂਲ ਮੰਤਰ ਹੈ। ਜਪ ਤੋਂ ਪਹਿਲੇ ਵੀ ਦੋ ਡੰਡੀਆਂ ਨੇ, ਬਾਅਦ ਵਿੱਚ ਵੀ ਦੋ ਡੰਡੀਆਂ ਨੇ। ਬੰਦ ਕਰ ਦਿੱਤਾ ਹੈ ਜਪ ਸ਼ਬਦ ਨੂੰ ਸਤਿਗੁਰ ਨੇ, ਬੰਦ ਕਰ ਦਿੱਤਾ ਹੈ। ਇਹਨੂੰ ਉੱਪਰ ਵੀ ਨਾ ਜੋੜਨਾ, ਥੱਲੇ ਵੀ ਨਾ ਜੋੜਨਾ, ਸਿਰਫ ਬਾਣੀ ਦਾ ਨਾਮ। ਗੁਰ ਪ੍ਰਸਾਦ, ਇਸ ਤੋਂ ਬਾਅਦ ਦੋ ਡੰਡੀਆਂ ਜੋੜ ਦਿੱਤੀਆਂ ਨੇ, ਇੱਕ ਪੰਕਤੀ ਪੂਰੀ ਹੋ ਗਈ। ਜਿੱਥੇ ਦੋ ਡੰਡੀਆਂ ਆ ਜਾਣ ਪੂਰਾ ਹੋ ਗਿਆ, ਇਹ ਫੁੱਲ ਸਟਾਪ ਹੋ ਗਿਆ, ਪੰਕਤੀ ਪੂਰੀ ਹੋ ਗਈ।
ਜਪ ਬਾਣੀ ਦਾ ਨਾਮ ਹੈ। ਹੁਣ ਜਪ ਸ਼ੁਰੂ ਹੁੰਦਾ ਹੈ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਲਮ ਸ਼ਾਇਰੀ ਰੱਖਣ ਵਾਲੇ ਜਾਣਦੇ ਨੇ ਸ਼ਲੋਕ ਹੈ, ਪੌੜੀ ਵੀ ਨਹੀਂ ਹੈ, ਇਹ ਸ਼ਲੋਕ ਹੈ। ਗੁਰੂ ਗ੍ਰੰਥ ਸਾਹਿਬ ਦੇ ਸ਼ਲੋਕ ਨੇ, ਸਵਈਏ ਨੇ, ਕਵਿਤ ਨੇ, ਛੰਦ ਨੇ, ਪਦੇ ਨੇ, ਔਰ ਪਦੇ ਵੀ ਕਈ ਤਰ੍ਹਾਂ ਦੇ, ਦੁਪਦੇ, ਤਿਪਦੇ, ਚੌਪਦੇ, ਪੰਜ ਪਦੇ, ਅਸ਼ਟਪਦੀ, ਦੋਹੇ ਨੇ। ਇਹ ਸ਼ਲੋਕ ਹੈ। ਜਿਸ ਤਰ੍ਹਾਂ ਉਰਦੂ ਦੀ ਸ਼ਾਇਰੀ ਦੇ ਵਿੱਚ ਕਿੱਤਾ ਹੈ, ਰੁਬਾਈ ਹੈ, ਗਜ਼ਲ ਹੈ, ਨੰਦ ਲਾਲ ਹੈ, ਨੰਦ ਲਾਲ ਦੀ ਬਾਣੀ ਨੂੰ ਅਸੀਂ ਕਹਿੰਦੇ ਹਾਂ ਗਜ਼ਲਾਂ ਭਾਈ ਨੰਦ ਲਾਲ। ਕੁਛ ਨਜ਼ਮਾਂ ਵੀ ਨੇ ਉਹਦੇ 'ਚ, ਲੇਕਿਨ ਬਹੁਤੀਆਂ ਗਜ਼ਲਾਂ। ਉਰਦੂ ਸ਼ਾਇਰੀ ਦਾ ਇਹ ਰੂਪ ਹੈ। ਭਾਰਤ ਦੀ ਭਾਸ਼ਾਵਾਂ ਦੀ ਜਿਹੜੀ ਸ਼ਾਇਰੀ ਹੈ ਉਹਨੂੰ ਛੰਦ ਕਹਿੰਦੇ ਨੇ। ਛੰਦ ਹਜ਼ਾਰਾਂ ਕਿਸਮਾਂ ਦੇ ਨੇ, ਸੈਂਕੜੇ ਕਿਸਮਾਂ ਦੇ, ਤੇ ਆਪ ਦਸਮ ਗ੍ਰੰਥ ਦੇ ਦੇਖ ਸਕਦੇ ਹੋ। ਚਾਚਰੀ ਛੰਦ, ਭੁਜੰਗ ਪ੍ਰਿਆਤ ਛੰਦ, ਏਕ ਅਛਰੀ ਛੰਦ। ਹੈਰਾਨਗੀ ਆਉਂਦੀ ਹੈ, ਇਤਨੇ ਛੰਦ, ਇਤਨੇ ਪ੍ਰਕਾਰ ਦੇ ਛੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਿਆਨ ਕੀਤੇ ਨੇ। ਮੈਂ ਤੇ ਇੱਥੇ ਤੱਕ ਸੁਣਿਆ, ਜਦ ਮੈਂ ਸ਼ਾਂਤੀ ਨਿਕੇਤਨ ਦੇਖਣ ਗਿਆ ਸੀ, ਰਾਬਿੰਦਰ ਨਾਥ ਟੈਗੋਰ ਆਪਣੇ ਵਿਦਿਆਰਥੀਆਂ ਨੂੰ ਜਾਪ ਸਾਹਿਬ ਤੋਂ ਛੰਦਾਬੰਦੀ ਸਿਖਾਉਂਦੇ ਸਨ, ਕਵਿਤਾ ਦੀ ਚਾਲ ਸਿਖਾਉਂਦੇ ਸਨ। ਬਈ ਸਿੱਖੋ ਗੁਰੂ ਗੋਬਿੰਦ ਸਿੰਘ ਤੋਂ, ਇੰਨੇ ਕਿਸਮਾਂ ਦੇ ਛੰਦ, ਇਤਨੇ ਪ੍ਰਕਾਰ ਦੇ ਛੰਦ, ਭੁਜੰਗ ਪ੍ਰਿਆਤ ਛੰਦ, ਜਿਵੇਂ ਸੱਪ ਟੇਢਾ ਚੱਲਦਾ ਨਾ, ਉਹ ਛੰਦ ਵੀ ਟੇਢਾ ਚੱਲਦਾ, ਜਿਹੜਾ ਟੇਢਾ ਚੱਲਦਾ। ਚਾਚਰੀ ਛੰਦ ਕੁਮਾਯੂੰ ਦੀ ਪਹਾੜੀਆਂ ਦੇ ਗਾਏ ਜਾਂਦੇ ਨੇ। ਜਦ ਨਾਨਕ ਮਤੇ ਦੀਵਾਲੀ ਵਾਲੇ ਦਿਨ ਬੜਾ ਭਾਰੀ ਇਕੱਠ ਹੁੰਦਾ ਹੈ, ਸੰਗਤਾਂ ਆਉਂਦੀਆਂ ਨੇ, ਇਹ ਪਹਾੜੀ ਲੋਕ ਵੀ ਆਉਂਦੇ ਨੇ, ਹਿੰਦੂ ਵੀ। ਇਹ ਉੱਥੇ ਬੈਠ ਕੇ ਫਿਰ ਆਪਣੀ ਪਹਾੜੀ ਭਾਸ਼ਾ ਦੇ ਚਾਚਰੀ ਛੰਦ ਗਾਉਂਦੇ ਨੇ। ਸਾਰਾ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਪਮਾ ਕਰਦੇ ਨੇ। ਜਿਤਨੇ ਗੁਰੂ ਕੇ ਸਿੰਘ ਪਹੁੰਚਦੇ ਨੇ, ਉਸ ਤੋਂ ਦੁੱਗਣੇ ਪਹਾੜੀਏ ਪਹੁੰਚਦੇ ਨੇ ਕੁਮਾਯੂੰ ਦੀ ਪਹਾੜੀਆਂ ਤੇ। ਔਰ ਉੱਥੇ ਮੈਨੂੰ ਪਤਾ ਚੱਲਿਆ ਕਿ ਚਾਚਰੀ ਛੰਦ ਇਤਨਾ ਵੱਡਾ ਛੰਦ ਹੈ, ਮਹਾਨ ਛੰਦ ਹੈ, ਪਰ ਇਹਦੀ ਗਾਇਕੀ ਉਹਨਾਂ ਕੋਲ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਚਰੀ ਛੰਦ ਦੇ ਵਿੱਚ ਬਹੁਤ ਸਾਰੀ ਬਾਣੀ ਉਚਾਰਨ ਕੀਤੀ ਹੈ। ਭੁਜੰਗ ਪ੍ਰਿਆਤ ਛੰਦ, ਸੰਗੀਤ ਭੁਜੰਗ ਪ੍ਰਿਆਤ ਛੰਦ ਵੀ ਹੈ, ਜਿਹਦੇ ਸੰਗੀਤ ਵੀ ਚੱਲੇਗਾ, ਛੰਦ ਵੀ ਚੱਲੇਗਾ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਇਹਦੇ ਤੁਹਾਡਾ ਟਾਈਮ ਨਾ ਲਾਵਾਂ। ਇਹ ਸ਼ਲੋਕ ਹੈ, ਪੌੜੀ ਸ਼ੁਰੂ ਹੁੰਦੀ ਹੈ, ਸੋਚੇ ਸੋਚ ਨਾ ਹੋਵੇ, ਇਹ ਪਹਿਲੀ ਪੌੜੀ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਇਹ ਪੌੜੀ ਸਮਾਪਤ ਹੋ ਗਈ। ਇੱਕ ਪੌੜੀ ਮੂਲ ਮੰਤਰ ਨੂੰ ਕਈ ਪਹਿਲੀ ਪੌੜੀ ਦਾ ਪਾਠ ਆਖੀ ਜਾਂਦੇ ਨੇ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਗੁਰਦੁਆਰਿਆਂ ਦੇ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਜਪ ਕਿਸ ਦਾ ਕਰਨਾ ਹੈ? ਸੱਚ ਦਾ ਕਰਨਾ ਹੈ। ਸੱਚ ਕੀ ਹੈ? ਜਿਹਦੇ ਹੁਕਮ ਦੇ ਸਭ ਕੁਝ ਹੈ, ਜਿਹਦੇ ਹੁਕਮ ਦੇ ਸਭ ਕੁਝ ਹੈ, ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ, ਉਹਦੀ ਬਣਾਈ ਹੋਈ ਮਰਿਆਦਾ ਤੋਂ ਬਾਹਰ ਕੁਝ ਵੀ ਨਹੀਂ। ਇੱਕ ਮਰਿਆਦਾ ਬਣਾ ਦਿੱਤੀ ਹੈ, ਇੰਨਾ ਵੱਡਾ ਸਾਗਰ ਹੈ, ਮਛਲੀ ਜਿੱਥੇ ਚਾਹੇ ਜਾ ਸਕਦੀ ਹੈ, ਜਾ ਸਕਦੀ ਹੈ, ਹਜ਼ਾਰਾਂ ਮੀਲ ਦੀ ਯਾਤਰਾ ਕਰ ਸਕਦੀ ਹੈ, ਬੰਗਾਲ ਦੀ ਖਾੜੀ 'ਚ ਵੀ ਜਾ ਸਕਦੀ ਹੈ, ਪ੍ਰਸ਼ਾਂਤ ਮਹਾਸਾਗਰ ਦੇ 'ਚ ਵੀ ਜਾ ਸਕਦੀ ਹੈ, ਇੰਡੀਅਨ ਓਸ਼ਨ ਦੇ ਵਿੱਚ ਵੀ ਜਾ ਸਕਦੀ ਹੈ, ਕਿਧਰੇ ਵੀ ਜਾਏ, ਲੇਕਿਨ ਸਾਗਰ ਤੋਂ ਬਾਹਰ ਨਹੀਂ ਜਾ ਸਕਦੀ। ਲੱਖ ਵੀ ਯਤਨ ਕਰੇ ਨਹੀਂ ਜਾ ਸਕਦੀ, ਤੜਪ ਕੇ ਮਰ ਜਾਏ। ਭਰਮਣ ਕਰ ਸਕਦੀ ਹੈ ਸਾਗਰ ਦੇ ਵਿੱਚ। ਮਨੁੱਖ ਕੁਛ ਵੀ ਕਰੇ, ਜੋ ਉਸਨੇ ਮਰਿਆਦਾ ਬਣਾਈ ਹੈ ਉਸੇ ਦੇ 'ਚ ਹੀ ਕਰ ਸਕਦਾ ਹੈ, ਕਿਸੇ ਪਾਸੇ ਵੀ ਚੱਲ ਸਕਦਾ ਹੈ, ਕੁਛ ਵੀ ਕਰ ਸਕਦਾ ਹੈ, ਚੰਗਾ ਕਰ ਸਕਦਾ ਹੈ, ਮਾੜਾ ਕਰ ਸਕਦਾ ਹੈ। ਜਿਤਨੀ ਉਸਨੇ ਸੀਮਾ ਬਣਾਈ ਹੈ ਸਾਡੀ, ਉਸ ਸੀਮਾ ਦੇ ਵਿੱਚ ਅਸੀਂ ਨੇਕ ਵੀ ਕਰ ਸਕਦੇ ਹਾਂ, ਬਦ ਵੀ ਕਰ ਸਕਦੇ ਹਾਂ। ਬਣਾਈ ਉਸੇ ਨੇ, ਚੂੰਕਿ ਮਰਿਆਦਾ ਉਸੇ ਦੀ ਬਣਾਈ ਹੋਈ ਹੈ, ਸ਼ਕਤੀ ਉਸੇ ਦੀ ਦਿੱਤੀ ਹੋਈ ਹੈ। ਸੰਤ ਕਹਿ ਦਿੰਦੇ ਨੇ ਸਭ ਕੁਝ ਤੇਰਾ, ਸਾਡਾ ਤੇ ਕੁਛ ਵੀ ਕੁਛ ਵੀ ਨਹੀਂ। ਤੇਰੀ ਦਿੱਤੀ ਹੋਈ ਸ਼ਕਤੀ ਨਾਲ ਤੈਨੂੰ ਯਾਦ ਕੀਤਾ, ਤੂੰ ਹਿਰਦਾ ਹੀ ਨਾ ਦਿੰਦਾ ਕਿਵੇਂ ਯਾਦ ਕਰਦੇ, ਤੂੰ ਅਕਲ ਹੀ ਨਾ ਦਿੰਦਾ ਤੇ ਤੈਨੂੰ ਸਮਝਦੇ ਕਿਵੇਂ। ਤੇਰੀ ਦਿੱਤੀ ਹੋਈ ਅਕਲ ਦੀ ਵਰਤੋਂ ਕੀਤੀ, ਤੇਰੇ ਦਿੱਤੇ ਹੋਏ ਹਿਰਦੇ ਦੀ ਵਰਤੋਂ ਕੀਤੀ, ਤੇਰਾ ਗਿਆਨ ਮਿਲਿਆ, ਤੇਰਾ ਪ੍ਰੇਮ ਮਿਲਿਆ, ਆਨੰਦ ਮਿਲਿਆ, ਇਹ ਤੇਰੀ ਬਖਸ਼ਿਸ਼ ਹੈ, ਤੇਰੀ ਰਹਿਮਤ ਹੈ। ਜਪ ਸੱਚ ਦਾ ਕਰਨਾ, ਵਿਅਕਤੀ ਦਾ ਨਹੀਂ। ਕਿਸ ਦਾ ਕਰਨਾ ਹੈ? ਜਿਹਦੇ ਹੁਕਮ ਦੇ ਵਿੱਚ ਸਭ ਕੁਝ ਚੱਲ ਰਿਹਾ ਹੈ, ਸਭ ਕੁਝ ਚੱਲ ਰਿਹਾ ਹੈ। ਇਹ ਬਾਰ-ਬਾਰ ਦਾ ਜਪ ਕਰਨਾ ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦਾ ਪਹਿਲਾ ਢੰਗ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਅਗਰ ਕੋਈ ਕਰਨ ਲੱਗ ਪਿਆ ਤਾਂ ਜਪ ਦੀ ਵੀ ਆਪਣੀ ਉਮਰ ਆਉਂਦੀ ਹੈ, ਜਿਵੇਂ ਸਰੀਰ ਦੀ ਉਮਰ ਹੈ ਨਾ, ਇਸ ਤਰੀਕੇ ਨਾਲ ਅਸੀਂ ਨਾਪ ਸਕਦੇ ਹਾਂ ਬੰਦਾ ਧਾਰਮਿਕ ਹੈ ਪਰ ਅਜੇ ਧਰਮ ਦਾ ਬਚਪਨਾ ਹੈ, ਦੇਖੋ ਬਚਪਨਾ ਹੈ। ਬੰਦਾ ਧਾਰਮਿਕ ਹੈ ਪਰ ਇਹ ਬਾਲਗ ਹੋ ਗਿਆ, ਅਡਲਟ ਹੋ ਗਿਆ, ਸਿਆਣਾ ਹੋ ਗਿਆ, ਸੂਝਵਾਨ ਹੈ। ਬੰਦਾ ਧਾਰਮਿਕ ਹੈ ਤੇ ਬ੍ਰਹਮ ਗਿਆਨੀ ਹੋ ਗਿਆ, ਬਜ਼ੁਰਗ ਹੋ ਗਿਆ, ਇਹ ਤੇ ਬਜ਼ੁਰਗ ਹੋ ਗਿਆ, ਇਸਨੇ ਤੇ ਪਰਮ ਪਦ ਨੂੰ ਪਾ ਲਿਆ, ਪ੍ਰਾਪਤ ਕਰ ਲਿਆ। ਜਿਵੇਂ ਸਰੀਰ ਦਾ ਬਚਪਨਾ, ਜਵਾਨੀ ਤੇ ਬਜ਼ੁਰਗੀ ਆਉਂਦੀ ਹੈ, ਧਰਮ ਦਾ ਬਚਪਨਾ ਵੀ ਆਉਂਦਾ ਹੈ। ਭਗਤ ਕਬੀਰ ਕਹਿੰਦੇ ਨੇ ਮੈਂ ਬਥੇਰਿਆਂ ਕੋਲ ਧਰਮ ਦਾ ਬਚਪਨਾ ਦੇਖਦਾ। ਕਿਸ ਤਰ੍ਹਾਂ? ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ।
ਬੱਚੇ ਦੀ ਪਹਿਚਾਣ ਕੀ ਹੁੰਦੀ ਹੈ? ਉਹ ਹਰ ਚੀਜ਼ ਨੂੰ ਖਿਡੌਣਾ ਸਮਝਦਾ ਹੈ ਤੇ ਖੇਡਣ ਦੀ ਰੁਚੀ ਉਸਦੇ ਅੰਦਰ ਬੜੀ ਪ੍ਰਬਲ ਹੁੰਦੀ ਹੈ। ਉਹਦੇ ਵਾਸਤੇ ਸਭ ਕੁਝ ਖਿਡੌਣਾ ਹੈ, ਸਭ ਕੁਝ ਖਿਡੌਣਾ ਹੈ। ਘਰ ਦੇ ਵਿੱਚ ਕੁਝ ਵੀ ਖਿਡੌਣਾ ਨਾ ਹੋਵੇ ਤੇ ਬੱਚਾ ਪਿਓ ਨੂੰ ਕਹਿ ਦਿੰਦਾ, ਤੂੰ ਘੋੜਾ ਬਣ, ਮੈਂ ਤੇਰੀ ਪਿੱਠ ਤੇ ਬੈਠਣਾ। ਤੇ ਪਿਓ ਨੂੰ ਘੋੜਾ ਬਣਾ ਕੇ ਬੱਚਾ ਖੁਸ਼ ਹੁੰਦਾ ਹੈ ਤੇ ਮਮਤਾ ਦਾ ਮਾਰਾ ਹੋਇਆ ਪਿਓ ਵੀ ਘੋੜਾ ਬਣ ਜਾਂਦਾ, ਠੀਕ ਹੈ। ਹੁਣ ਜਿਹੜਾ ਬੱਚਾ ਪਿਓ ਨੂੰ ਵੀ ਖਿਡੌਣਾ ਸਮਝੇ, ਮਾਂ ਨੂੰ ਵੀ ਖਿਡੌਣਾ ਸਮਝੇ, ਯਕੀਨ ਜਾਣੋ, ਗੁਸਤਾਖੀ ਮਾਫ, ਉਹਦੀ ਦ੍ਰਿਸ਼ਟੀ 'ਚ ਗੁਰੂ ਖਿਡੌਣਾ, ਕਥਾ ਕੀਰਤਨ ਖਿਡੌਣਾ, ਸਭ ਕੁਝ ਖਿਡੌਣਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਜੋ ਥੋੜਾ ਜਿਹਾ ਸਮਾਂ ਪਾਸ ਕਰਨ ਵਾਸਤੇ ਗੁਰਦੁਆਰੇ ਆ ਗਏ, ਸਮਾਜਿਕ ਰਸਮ ਕਰਕੇ ਆ ਗਏ, ਕਿਸੇ ਕਾਮਨਾ ਕਰਕੇ ਆ ਗਏ, ਅਜੇ ਪ੍ਰਭੂ ਦਾ ਪ੍ਰਭਾਵ ਨਹੀਂ ਪਿਆ। ਕਿਉਂ? ਸੁਣਿਆ ਹੀ ਨਹੀਂ। ਪ੍ਰਭਾਵ ਕਿਸ ਤਰ੍ਹਾਂ ਪਏਗਾ? ਉਹਦੇ ਗੁਣ ਨੂੰ ਸੁਣ। ਸਰਵਨਨ ਗੋਬਿੰਦ ਗੁਣ ਸੁਣੋ ਹਰ ਗਾਓ ਰਸਨਾ ਗੀਤ। ਸੁਣੀਏ ਦੀ ਚਾਰ ਪੌੜੀਆਂ, ਮੰਨੀਏ ਦੀ ਚਾਰ ਪੌੜੀਆਂ। ਹਿਰਦਾ ਉਸ ਤੋਂ ਪ੍ਰਭਾਵਿਤ ਹੋਵੇ ਤਾਂ ਹੀ ਮੰਗ ਕਰੇਗਾ, ਤਾਂ ਹੀ ਜਪ ਕਰੇਗਾ। ਅਗਰ ਪ੍ਰਭਾਵਿਤ ਹੀ ਨਹੀਂ, ਧਿਆਨ ਨਹੀਂ ਚਲੇਗਾ।